Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ ਲਾਲ ਕਿਲੇ ਤੋਂ ਸੰਬੋਧਨ ਕੀਤਾ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਬੁਲਟ ਪ੍ਰੂਫ ਕੈਬਨ ਦੇ ਵਿੱਚੋਂ ਸੰਬੋਧਨ ਕਰਨ ਤੇ ਸਵਾਲ ਉੱਠੇ। ਗਲਤ ਰਾਸ਼ਟਰੀ ਗੀਤ ਗਾਉਣ ਦੇ ਉੱਤੇ ਕਾਰਵਾਈ ਦੀ ਮੰਗ। ਡਗਰੂ ਪਿੰਡ ਦੇ ਵਿੱਚ ਬਿਜਲੀ ਮੰਤਰੀ ਦਾ ਜ਼ਬਰਦਸਤ ਵਿਰੋਧ। ਸੁਖਬੀਰ ਬਾਦਲ ਨੂੰ 10 ਸਾਲ ਦੇ ਲਈ ਪੰਥਕ ਸਫਾਂ ਦੇ ਵਿੱਚੋਂ ਬਾਹਰ ਕੱਢਣ ਦੀ ਮੰਗ। ਵਲਟੋਹਾ ਨੇ ਕੱਢੀ ਡਾਕਟਰ ਸੁੱਖੀ ਤੇ ਭੜਾਸ। ਸਰਕਾਰ ਦੀ ਨਸ਼ਾ ਛੁਡਾਊ ਮੁਹਿੰਮ ਦੇ ਉੱਤੇ ਵਿਰੋਧੀਆਂ ਦੇ ਸਵਾਲ। CM ਨੇ ਕੀਤਾ ਈਸੜੂ ਦੇ ਵਿੱਚ ਲਾਇਬ੍ਰੇਰੀ ਦਾ ਉਦਘਾਟਨ। ਮੈਡਲ ਵਾਲੀ ਪਟੀਸ਼ਨ ਖਾਰਜ ਹੋਣ ਤੇ ਵਿਨੇਸ਼ ਫੋਗਾਟ ਨੇ ਪਾਈ ਭਾਵੁਕ ਪੋਸਟ। ਤੇ ਆਖਰੀ ਖਬਰ, ਪੰਜਾਬ ਦੇ ਵਿੱਚ ਸ਼ਿਵਲਿੰਗ ਤੋੜਨ ਦੇ ਉੱਤੇ ਹਾਈਵੇ ਜਾਮ ਕੀਤਾ ਗਿਆ, ਮਾਹੌਲ ਹੋਇਆ ਖੰਨਾ ਖੇਤਰ ਦੇ ਵਿੱਚ ਗਰਮ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਅੱਜ ਭਾਰਤ ਦਾ ਆਜ਼ਾਦੀ ਦਿਵਸ ਹੈ ਤੇ ਆਜ਼ਾਦੀ ਦਿਵਸ ਤੇ ਤਰ੍ਹਾਂ ਤਰ੍ਹਾਂ ਦੇ ਜਸ਼ਨ ਮਨਾਏ ਗਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਲ ਕਿਲੇ ਤੋਂ ਕੀ ਕਿਹਾ?
ਦੇਖੋ ਜੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਵੱਲੋਂ ਅੱਜ 11ਵੀਂ ਵਾਰ ਲਾਲ ਕਿਲੇ ਤੋਂ ਤਿਰੰਗਾ ਲਹਿਰਾਇਆ ਗਿਆ ਤੇ ਅੱਜ 78ਵੇਂ ਆਜ਼ਾਦੀ ਦਿਹਾੜੇ ਦੇ ਮੌਕੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੱਖ-ਵੱਖ ਨੇਤਾਵਾਂ ਨੇ ਤਿਰੰਗਾ ਲਹਿਰਾਇਆ। ਤੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਬਹੁਤ ਲੰਮਾ ਤੇ ਵਿਸਥਾਰ ਦੇ ਵਿੱਚ ਭਾਸ਼ਣ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਸਾਰਾ ਕੁਝ ਇਸੇ ਰਫ਼ਤਾਰ ਵਿੱਚ ਚੱਲਦਾ ਰਿਹਾ ਤਾਂ 2047 ਤੱਕ ਭਾਰਤ ਦੁਨੀਆ ਦੀ ਨੰਬਰ 1 ਇਕਨੋਮੀ ਵਾਲਾ ਦੇਸ਼ ਹੋਊਗਾ। ਉਹਨਾਂ ਨੇ ਕਿਹਾ ਰਾਜਨੀਤੀ ਵਿੱਚ ਪਰਿਵਾਰਵਾਦ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਕਮਾਲ ਦੇ ਕੰਮ ਕਰ ਰਹੇ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਪੱਛਮੀ ਬੰਗਾਲ ਦੇ ਕੋਲਕਾਤਾ ਖੇਤਰ ਦੇ ਵਿੱਚ ਜੋ ਟ੍ਰੇਨਿੰਗ ਡਾਕਟਰ ਦੇ ਨਾਲ ਜ਼ਬਰ ਜਨਾਹ ਤੇ ਕਤਲ ਕੀਤਾ ਗਿਆ, ਇਹੋ ਜਿਹੇ ਕਸੂਰਵਾਰਾਂ ਨੂੰ, ਇਹੋ ਜਿਹੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਦੇਸ਼ ਵਾਸੀਆਂ ਨੂੰ ਅੱਜ ਸੰਬੋਧਨ ਕੀਤਾ ਹੈ।
ਅੱਛਾ, ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਬੁਲਟ ਪ੍ਰੂਫ ਕੈਬਨ ਚੋਂ ਕਿਉਂ ਬੋਲਣ ਦਿੱਤਾ ਗਿਆ? ਕੀ ਵਜ੍ਹਾ ਕੀ ਹੋਈ ਹੈ ਕੈਬਨ ਦੀ ਕਿਉਂ ਜ਼ਰੂਰਤ?
ਦੇਖੋ ਨਾ, ਕੁਝ ਕੁ ਸਮਾਂ ਪਹਿਲਾਂ ਨਾ ਥਿੰਦ ਸਾਹਿਬ, ਕੁਝ ਕੁ ਹਫ਼ਤੇ ਪਹਿਲਾਂ ਦੀ ਗੱਲ ਆ, ਮੈਂ ਜੇ ਮੇਰੇ ਚੇਤੇ ਦੇ ਵਿੱਚੋਂ ਨਾ ਵਿਸਰਦੀ ਹੋਵੇ ਗੱਲ ਤਾਂ ਇੱਕ ਬਿਆਨ ਮੈਂ ਪੜ੍ਹਿਆ ਸੀ ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਬਾਰੇ ਇਹ ਗੱਲ ਕਹੀ ਗਈ ਸੀ ਕਿ ਅਸੀਂ ਇਹਨਾਂ ਨੂੰ 15 ਅਗਸਤ ਦੇ ਮੌਕੇ ਦੇ ਉੱਤੇ ਤਿਰੰਗਾ ਨਹੀਂ ਲਹਿਰਾਉਣ ਦੇਵਾਂਗੇ। ਤੇ ਮੇਰਾ ਖਿਆਲ ਆ ਵੀ ਉਸ ਗੱਲ ਨੂੰ ਮੁੱਖ ਰੱਖ ਕੇ ਹੀ ਅੱਜ ਸ਼ਾਇਦ ਬੁਲਟ ਪ੍ਰੂਫ ਵਾਲੀ ਗੱਲ ਹੋਈ ਹੋਵੇ। ਪਰ ਇਹ ਵੀ ਅੱਜ ਪਹਿਲੀ ਵਾਰ ਹੋਇਆ ਵੀ ਪੰਜਾਬ ਦੇ ਅੱਜ ਤੱਕ ਦੇ ਕਿਸੇ ਵੀ ਮੁੱਖ ਮੰਤਰੀ ਦੇ ਵੱਲੋਂ ਇਸ ਤਰੀਕੇ ਦੇ ਨਾਲ ਕੈਬਨ ਦੇ ਵਿੱਚ ਖੜ੍ਹ ਕੇ, ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ੍ਹ ਕੇ ਸੰਬੋਧਨ ਕੀਤਾ ਗਿਆ ਹੋਵੇ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ, ਉਹਨਾਂ ਦੇ ਵੱਲੋਂ ਜਲੰਧਰ ਦੇ ਵਿੱਚ ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ੍ਹ ਕੇ ਸੰਬੋਧਨ ਕੀਤਾ ਗਿਆ।
ਤੇ ਇਸ ਗੱਲ ਦੇ ਉੱਤੇ ਅੱਜ ਵਿਰੋਧੀਆਂ ਨੇ ਚਟਕਾਰੇ ਲਏ ਆ, ਕਿਉਂਕਿ ਜਿਹੜਾ ਇਹ ਬੁਲਟ ਪ੍ਰੂਫ ਕੈਬਨ ਆ, ਇਹ ਸ਼ੀਸ਼ੇ ਦਾ ਹੈਗਾ। ਤੇ ਦੂਜੀ ਗੱਲ ਇਹ ਹੈ ਵੀ ਕੁਝ ਕੁ ਸਮਾਂ ਪਹਿਲਾਂ ਹੀ ਪੰਜਾਬ ਪੁਲਿਸ ਨੇ 16 ਲੱਖ ਰੁਪਏ ਦੇ ਵਿੱਚ ਖਰੀਦਿਆ ਹੈਗਾ। ਜਿਵੇਂ ਆਪਾਂ ਇੱਕ ਨਿੱਕੇ ਜਿਹੇ ਕੈਬਨ ਦੇ ਵਿੱਚ ਖੜ੍ਹ ਕੇ ਸੰਬੋਧਨ ਕਰਦੇ ਹੋਗੇ, ਮੂਹਰੇ ਸ਼ੀਸ਼ੇ ਲੱਗੇ ਹੋਣ, ਉਸ ਤਰੀਕੇ ਦੇ ਨਾਲ ਸੰਬੋਧਨ ਕੀਤਾ ਗਿਆ। ਤੇ ਅੱਜ ਪ੍ਰਗਟ ਸਿੰਘ ਹੋਰਾਂ ਨੇ ਟਵੀਟ ਕੀਤਾ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਭਾਈ ਅਸੀਂ ਪੰਜਾਬ ਦੇ ਵਿੱਚ ਖੌਫ ਰਹਿਣ ਨਹੀਂ ਦੇਣਾ ਕਿਸੇ ਕਿਸਮ ਦਾ, ਤੇ ਅੱਜ ਭਾਈ ਤੁਸੀਂ ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ੍ਹ ਕੇ ਸੰਬੋਧਨ ਕਰ ਰਹੇ ਆ। ਅਕਾਲੀ ਦਲ ਨੇ ਟਿੱਪਣੀ ਕੀਤੀ ਵੀ ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਕਿ ਭਾਈ ਜੇਕਰ ਸਹੀ ਕੰਮ ਕੀਤੇ ਹੋਵੇ ਤਾਂ ਡਰ ਕਾਹਦਾ, ਤੇ ਫਿਰ ਤੁਸੀਂ ਦੱਸੋ ਵੀ ਅੱਜ ਤੁਹਾਨੂੰ ਡਰ ਕਾਹਦਾ। ਸੋ ਇਸ ਤਰੀਕੇ ਦੇ ਨਾਲ ਵਿਰੋਧੀਆਂ ਦੇ ਵੱਲੋਂ ਸਵਾਲ ਕੀਤੇ ਗਏ।
ਪਰ ਆਮ ਤੌਰ ਤੇ ਤਾਂ ਉਹ ਨੰਗੇ ਧੜ ਰੋਡ ਸ਼ੋਅ ਉੱਤੇ ਕਾਰ ਦੇ ਉੱਪਰ ਖੜ੍ਹੇ ਹੁੰਦੇ ਆ, ਕੁੜਤਾ ਪਜਾਮਾ ਪਾਈ। ਹੁਣ ਇਹਦੇ 'ਚ ਕਿਸੇ ਖਾਸ ਗਰੁੱਪ ਨੇ ਧਮਕੀ ਦਿੱਤੀ ਸੀ ਕਿ ਤੁਹਾਨੂੰ ਝੰਡਾ ਨਹੀਂ ਲਹਿਰਾਉਣ ਦੇਣਾ?
ਬਿਲਕੁਲ ਜੀ ਬਿਲਕੁਲ। ਆ ਗੁਰਪਤਵੰਤ ਪੰਨੂ ਹੋਰਾਂ ਦੇ ਗਰੁੱਪ ਦੇ ਖਬਰਾਂ ਆਈਆਂ ਸੀ, ਜਿਨ੍ਹਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਅਸੀਂ ਤਿਰੰਗਾ ਨਹੀਂ ਲਹਿਰਾਉਣ ਦੇਵਾਂਗੇ। ਮੇਰਾ ਖਿਆਲ ਆ ਵੀ ਸ਼ਾਇਦ ਉਸ ਗੱਲ ਨੂੰ ਮੁੱਖ ਰੱਖ ਕੇ ਬੁਲਟ ਪ੍ਰੂਫ ਦੀ ਵਰਤੋਂ ਕੀਤੀ ਹੋਵੇ ਸ਼ਾਇਦ।
ਜਨਗਣ ਮਨ ਗਲਤ ਗਾਇਆ ਕਿਸੇ ਨੇ, ਇਹ ਕੀ ਕਹਾਣੀ ਹੈ?
ਹਾਂ ਬਿਲਕੁਲ ਜੀ, ਇਹਨਾਂ ਦੀਨਾਨਗਰ ਦੇ ਵੱਲੋਂ ਖਬਰ ਆਈ ਹੈ ਗੁਰਦਾਸਪੁਰ ਖੇਤਰ ਤੋਂ। ਇੱਥੇ ਆਮ ਆਦਮੀ ਪਾਰਟੀ ਦਾ ਇੱਕ ਆਗੂ ਅਤੇ ਉਹਨੇ ਜਨਗਣ ਮਨ ਯਾਨੀ ਕਿ ਰਾਸ਼ਟਰੀ ਗੀਤ ਗਲਤ ਗਾਤਾ। ਗਲਤ ਗਾਤਾ ਤੋਂ ਭਾਵ ਇਹ ਆ ਵੀ ਉਹਨੂੰ ਆਉਂਦਾ ਹੀ ਨਹੀਂ, ਤੇ ਜਿਹੜਾ ਕੰਮ ਆਉਂਦਾ ਨਹੀਂ ਤੁਸੀਂ ਉਹ ਕਰਦੇ ਕਿਉਂ? ਪਰ ਪੰਜਾਬ ਦੇ ਨੇਤਾ ਹਟਦੇ ਕਿੱਥੇ ਆ, ਲੰਬੜਦਾਰੀ ਦਾ ਚੱਕਰ ਹੁੰਦਾ ਵੀ ਮੇਰੀਆਂ ਖਬਰਾਂ ਲੱਗ ਜਾਣ। ਉਹਨਾਂ ਜਿਵੇਂ ਰਾਸ਼ਟਰੀ ਗੀਤ ਆ, ਬੜੇ ਸਤਿਕਾਰ ਦਾ ਗੀਤ ਆ, ਜਨ ਗਣ ਮਨ ਅਧਿਨਾਇਕ ਜਾਇਆ ਹੈ ਭਾਰਤ ਭਾਗਿਆ ਵਿਧਾਤਾ। ਉਹਨੂੰ ਇੰਨੀ ਕੁ ਤਾਂ ਗੱਲ ਆਉਂਦੀ, ਬਾਅਦ ਦੇ ਵਿੱਚ ਇਕੱਲੀ ਤਰਜ਼ ਹੀ ਆਉਂਦੀ ਹੈ, ਬਾਅਦ ਦੇ ਵਿੱਚ ਰਾਸ਼ਟਰੀ ਗੀਤ ਦੇ ਬੋਲ ਨਹੀਂ ਆਉਂਦੇ। ਫਿਰ ਹੰਗ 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 ਕੁਛ ਇਸ ਤਰੀਕੇ ਦੇ ਨਾਲ ਉਹ ਲੱਗ ਪਿਆ, ਅਖੀਰ ਦੇ ਉੱਤੇ ਜਾਇਆ ਹੈ ਜਾਇਆ ਹੈ ਜਾਇਆ ਹੈ, ਇੰਨੀ ਗੱਲ ਆਉਂਦੀ ਹੈ। ਜਦੋਂ ਹੁਣ ਇਸ ਗੱਲ ਦੇ ਉੱਤੇ ਵਿਰੋਧ ਸ਼ੁਰੂ ਹੋ ਗਿਆ ਵੀ ਭਾਈ ਇਹਨੇ ਤਾਂ ਗਲਤ ਤਰੀਕੇ ਨਾਲ ਪੇਸ਼ ਕੀਤਾ ਤੇ ਇਹਨੇ ਤਾਂ ਸਨਮਾਨ ਨੂੰ ਸੱਟ ਮਾਰੀ ਹੈ, ਤੇ ਫਿਰ ਇਸ ਬੰਦੇ ਨੇ ਅਵੱਲਾ ਤਰਕ ਦਿੱਤਾ। ਇਹ ਸੋਸ਼ਲ ਮੀਡੀਆ ਦੇ ਉੱਤੇ ਆਇਆ, ਕਹਿੰਦਾ ਦੇਖੋ ਜੀ ਅੱਜ ਮੇਰੀ ਸਿਹਤ ਨਹੀਂ ਠੀਕ ਸੀ, ਮੈਂ ਤਾਂ ਨਹੀਂ ਸਹੀ ਗਾ ਸਕਿਆ, ਉਹਦਾ ਮੈਨੂੰ ਸਾਰਾ ਆਉਂਦਾ। ਕਹਿੰਦਾ ਮੇਰੀ ਤਾਂ ਰਾਸ਼ਟਰੀ ਪੱਧਰ ਦੇ ਉੱਤੇ ਇਸ ਗੀਤ ਨੂੰ ਗਾਉਣ ਕਰਕੇ ਪਛਾਣ ਹੀ ਬੜੀ ਕਮਾਲ ਦੀ ਹੈ, ਮੈਨੂੰ ਆਉਂਦਾ ਪੂਰਾ ਗੀਤ ਆ, ਮੇਰੀ ਸਿਹਤ ਨਹੀਂ ਠੀਕ ਸੀ, ਇਸ ਕਰਕੇ ਇਕੱਲੀ ਤਰਜ਼ ਹੀ ਬਾਹਰ ਨਿਕਲੀ ਹੈ ਜੀ।
ਅੱਛਾ, ਡਗਰੂ ਦੇ ਲੋਕਾਂ ਨੇ ਇੱਕ ਮੰਤਰੀ ਦੇ ਵਿਰੁੱਧ ਬੜਾ ਮੁਜ਼ਾਹਰਾ ਕੀਤਾ, ਕੀ ਵਜ੍ਹਾ ਕੀ ਹੋਈ, ਕਿਹੜਾ ਮੰਤਰੀ ਸੀ ਇਹ?
ਇਹ ਜੀ ਪੰਜਾਬ ਦੇ ਜਿਹੜੇ ਬਿਜਲੀ ਮਹਿਕਮੇ ਦੇ ਮੰਤਰੀ ਆ ਹਰਭਜਨ ਸਿੰਘ ਈਟੀਓ, ਉਹ ਸੀ ਅੱਜ ਡਗਰੂ ਦੇ ਵਿੱਚ ਗਏ। ਉੱਥੇ ਇੱਕ ਬਿਜਲੀ ਮਹਿਕਮੇ ਦੀ ਇਮਾਰਤ ਦਾ ਉਦਘਾਟਨ ਕਰਨਾ ਸੀ, ਨਾਲ ਸੀਗੇ ਜੀ ਮੋਗਾ ਦੀ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ। ਇਹਨਾਂ ਦੋਵਾਂ ਦੇ ਵੱਲੋਂ ਉੱਥੇ ਜਾਇਆ ਗਿਆ, ਕੁਝ ਕੁ ਹੋਰ ਆਪ ਦੇ ਨੇਤਾ ਵੀ ਸੀ। ਪਰ ਜਦੋਂ ਇਹ ਉੱਥੇ ਪਹੁੰਚਿਆ ਤਾਂ ਜਿਹੜੇ ਕੰਟਰੈਕਟ ਵਾਲੇ, ਜਿਹੜੇ ਕਿ ਆਊਟਸੋਰਸ ਹੈਗੇ ਜੀ ਬਿਜਲੀ ਕਾਮੇ, ਉਹਨਾਂ ਦੇ ਵੱਲੋਂ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਇਹਨਾਂ ਦਾ ਵਿਰੋਧ ਕੀਤਾ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਦੋਂ ਸਰਕਾਰ ਬਣੀ ਬਣੀ ਆ, ਤੁਸੀਂ ਕਹਿੰਦੇ ਸੀ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ, ਹੁਣ ਕਰੋ। ਤੁਸੀਂ ਕਹਿੰਦੇ ਸੀ ਵੀ ਭਾਈ ਤੁਹਾਨੂੰ ਮੀਟਿੰਗ ਦਾ ਸਮਾਂ ਦੇਵਾਂਗੇ, ਹੁਣ ਦਿਓ। ਤੁਹਾਡੀ ਸਰਕਾਰ ਦੇ ਵੱਲੋਂ ਸਾਡੀ ਮੰਗ ਕੋਈ ਨਹੀਂ ਮੰਨੀ ਗਈ, ਇਸ ਕਰਕੇ ਅੱਜ ਬਹੁਤ ਵੱਡੇ ਪੱਧਰ ਦੇ ਉੱਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ।
ਸੁਖਬੀਰ ਸਿੰਘ ਬਾਦਲ ਦੇ ਲੀਡਰਸ਼ਿਪ ਦੇ ਉੱਤੇ ਜਿਹੜੇ ਬੱਦਲ ਛਾਏ ਹੋਏ ਨੇ, ਇਹ ਟਲ ਨਹੀਂ ਰਹੇ। ਹੁਣ 10 ਸਾਲ ਨੂੰ ਉਹਨਾਂ ਨੂੰ ਕੱਢਣ ਦੀ ਗੱਲ ਚੱਲੀ ਹੈ।
ਦੇਖੋ ਜੀ, ਗੱਲ ਇਹ ਹੈ ਕਿ ਮੰਗ ਕੀਤੀ ਗਈ ਹੈ, ਪਰ ਮੈਨੂੰ ਇਸ ਗੱਲ ਦਾ ਪੱਕਾ ਯਕੀਨ ਆ ਵੀ ਇਸ ਮੰਗ ਦੇ ਉੱਤੇ ਗੌਰ ਨਹੀਂ ਹੋਣੀਗੀ। ਉਹਦਾ ਕਾਰਨ ਇਹ ਜੀ ਕਿ ਜਿਨ੍ਹਾਂ ਦੇ ਵੱਲੋਂ ਅੱਜ ਮੰਗ ਕੀਤੀ ਗਈ ਹੈ, ਮੰਗ ਕਰਨਾ ਚਲੋ ਹਰ ਬੰਦੇ ਦੀ ਆਪੋ ਆਪਣੀ ਮਰਜ਼ੀ ਹੁੰਦੀ ਹੈ, ਉਹਨਾਂ ਦੀ ਮੰਗ ਦੇ ਵਿੱਚ ਇੱਕ ਤਰਕ ਦੀ ਘਾਟ ਹੈ। ਇਹ ਸ਼੍ਰੋਮਣੀ ਕਮੇਟੀ ਦੇ ਕੁਝ ਕੁ ਮੁਲਾਜ਼ਮ ਆ ਜਿਹੜੇ ਕਿ ਬਗਾਵਤ ਕਰਨ ਵਾਲੇ ਧੜੇ ਦੇ ਨਾਲ ਸੰਬੰਧਿਤ ਆ, ਕੁਝ ਕੁ ਬਾਗੀ ਧੜੇ ਦੇ ਹੋਰ ਆਗੂ ਆ। ਇਹਨਾਂ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਜਿਹੜੇ ਕਿ ਜਥੇਦਾਰ ਸਾਹਿਬ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਨੇ ਬੀਤੇ ਦੇ ਵਿੱਚ ਗਲਤੀਆਂ ਨਹੀਂ ਗੁਨਾਹ ਕੀਤੇ ਹਨ, ਬੱਜਰ ਗੁਨਾਹ। ਉਹਨਾਂ ਨੇ ਵੋਟਾਂ ਦੀ ਖਾਤਰ ਸੌਦੇਬਾਜ਼ੀ ਕੀਤੀ ਆ, ਡੇਰਾ ਮੁਖੀ ਨੂੰ ਮਾਫੀ ਦਿੱਤੀ ਆ, ਹੋਰ ਬੜੇ ਗਲਤ ਕੰਮ ਕੀਤੇ ਆ। ਇਸ ਕਰਕੇ ਇਹਨਾਂ ਨੂੰ 10 ਸਾਲ ਵਾਸਤੇ ਪੰਥਕ ਸਫਾਂ ਦੇ ਵਿੱਚ ਵਿਚਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। 10 ਸਾਲ ਦੇ ਲਈ ਇਹਨਾਂ ਨੂੰ ਪੰਥਕ ਸਫਾਂ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇ। ਹੁਣ ਜਿਹੜਾ ਦੂਜਾ ਪੱਖ ਲੈਣਾ ਹੋਵੇ ਖਬਰ ਦਾ, ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਦੋਂ ਸਰਕਾਰ ਸੀ, ਜਦੋਂ ਇਹ ਸਾਰਾ ਕੁਝ ਹੋਇਆ, ਜਿਹੜੇ ਬਗਾਵਤ ਕਰਨ ਵਾਲੇ ਅਕਾਲੀ ਆ ਉਹ ਵੀ ਉਦੋਂ ਸਰਕਾਰ ਦੇ ਵਿੱਚ ਹੀ ਸੀ। ਜਿਹੜੇ ਬਗਾਵਤ ਕਰਨ ਵਾਲੇ ਅਕਾਲੀ ਆ, ਉਹਨਾਂ ਨੇ ਬੀਤੇ ਦੇ ਵਿੱਚ ਉਹਨਾਂ ਕੋਲੋਂ ਹੋਈਆਂ ਗਲਤੀਆਂ ਵਾਸਤੇ ਮਾਫੀ ਮੰਗੀ ਆ ਅਕਾਲ ਤਖਤ ਸਾਹਿਬ ਤੇ ਜਾ ਕੇ, ਤੇ ਸੁਖਬੀਰ ਸਿੰਘ ਬਾਦਲ ਨੇ ਵੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੀ ਆ ਬੀਤੇ ਦੇ ਵਿੱਚ ਹੋਈਆਂ ਗਲਤੀਆਂ ਦੇ ਲਈ ਜਾ ਕੇ। ਮਤਲਬ ਗੱਲ ਤਾਂ ਇੱਕੋ ਜਿਹੀ ਹੋ ਗਈ। ਤੇ ਜੇ ਆਪਾਂ ਇਹ ਗੱਲ ਕਹਿੰਦੇ ਕਿ ਭਾਈ ਮਾਫੀ ਮੰਗਣ ਦੇ ਬਾਵਜੂਦ ਸੁਖਬੀਰ ਬਾਦਲ ਨੂੰ 10 ਸਾਲ ਦੇ ਲਈ ਬਾਹਰ ਕੱਢ ਦਿਓ, ਤੇ ਨਾਲ ਹੀ ਸਾਰੇ ਸੀਗੇ, ਤੇ ਫਿਰ 10 ਸਾਲ ਲਈ ਇਹ ਵੀ ਜਾਣੇ ਚਾਹੀਦੇ ਜੀ। ਕਈ ਵਿਰੋਧੀ ਇਹ ਵੀ ਗੱਲ ਕਹਿੰਦੇ ਆ।
ਹੂੰ ਹੂੰ ਅੱਛਾ, ਤੁਸੀਂ ਦੱਸਿਆ ਸੀ ਬੰਗਿਆਂ ਵਾਲਾ ਡਾਕਟਰ ਸੁੱਖੀ ਜਿਹੜਾ ਵਧੀਆ ਬੰਦਾ ਹੈ, ਉਹ ਦਲ ਬਦਲ ਗਿਆ ਸੀ। ਹੁਣ ਵਲਟੋਹਾ ਸਾਹਿਬ ਨੇ ਕੀ ਕਿਹਾ ਉਹਨੂੰ?
ਵਿਰਸਾ ਸਿੰਘ ਵਲਟੋਹਾ ਨੇ ਅੱਜ ਕਾਫੀ ਤਿੱਖੀਆਂ ਗੱਲਾਂ ਕੀਤੀਆਂ ਤੇ ਵਿਰਸਾ ਸਿੰਘ ਵਲਟੋਹਾ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਸਾਡੇ ਪ੍ਰਧਾਨ ਸਾਹਿਬ ਦੇ ਵਿੱਚ ਇੱਕ ਬਹੁਤ ਭੈੜ ਆ, ਇਹ ਜਣੇ ਖਣੇ ਨੂੰ ਭੋਏ ਚੜਾ ਦਿੰਦੇ ਤੇ ਬਾਅਦ ਦੇ ਵਿੱਚ ਉਹ ਆਪਣੇ ਸਿਰ ਤੇ ਆ ਕੇ ਬਹਿ ਜਾਂਦਾ, ਕਦੇ ਛਾਲ ਮਾਰ ਕੇ ਕਿੱਧਰ ਗਿਆ, ਕਦੇ ਕੋਈ ਛਾਲ ਮਾਰ ਕੇ ਕਿੱਧਰ ਗਿਆ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਇਹ ਹੁਣ ਜਿਹੜੇ ਨੇ ਡਾਕਟਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਦੇਖੋ ਜੀ, ਮੈਂ ਤਾਂ ਇੱਕ ਵਾਰੀ ਵਿਧਾਨ ਸਭਾ ਦੇ ਵਿੱਚ ਮੰਗ ਕੀਤੀ ਸੀ ਵੀ ਸਾਡੇ ਖੇਤਰ ਦੇ ਵਿੱਚ ਇੱਕ ਜਿਹੜਾ ਭ੍ਰਿਸ਼ਟਾਚਾਰੀ ਹੈਗਾ ਜੀ ਨਾਇਬ ਤਹਿਸੀਲਦਾਰ, ਤੇ ਮੈਂ ਵਿਧਾਨ ਸਭਾ ਦੇ ਵਿੱਚੋਂ ਬੰਗੇ ਉਦੋਂ ਪਹੁੰਚਿਆ ਨਹੀਂ ਸੀਗਾ ਤੇ ਮੇਰੇ ਜਾਂਦੇ ਨੂੰ ਉਸ ਨਾਇਬ ਤਹਿਸੀਲਦਾਰ ਦੀ ਭਗਵੰਤ ਮਾਨ ਸਾਹਿਬ ਨੇ ਬਦਲੀ ਕਰਤੀ। ਵਿਰਸਾ ਸਿੰਘ ਵਲਟੋਹਾ ਕਹਿੰਦੇ ਵੀ ਜੇਕਰ ਤੁਹਾਡੀ ਇੰਨੀ ਜ਼ਿਆਦਾ ਮੰਨਦੇ ਆ, ਤੁਹਾਡੇ ਬੰਗੇ ਆਉਣ ਤੱਕ ਮਸਲਾ ਹੱਲ ਕਰ ਦਿੰਦੇ ਆ, ਤਾਂ ਕਿਰਪਾ ਕਰਕੇ ਐਸਸੀ ਸਕਾਲਰਸ਼ਿਪ ਦਾ ਮਸਲਾ ਹੀ ਹੱਲ ਕਰਵਾ ਦਿਓ। ਤੁਸੀਂ ਚੰਡੀਗੜ੍ਹ ਜਾ ਕੇ ਭਗਵੰਤ ਮਾਨ ਸਾਹਿਬ ਨੂੰ ਇਹ ਵੀ ਗੱਲ ਕਹਿ ਦਿਓ, ਕੀ ਪਤਾ ਤੁਹਾਡੇ ਬੰਗੇ ਪਹੁੰਚਣ ਤੱਕ ਆ ਵੀ ਮਸਲਾ ਹੱਲ ਹੋ ਜਾਏ ਜੀ।
ਹੂੰ ਹੂੰ ਤੇ ਸਰਕਾਰ ਦੀ ਜਿਹੜੀ ਨਸ਼ਾ ਛੁਡਾਊ ਨੀਤੀ ਆ, ਉਹਦੇ ਬਾਰੇ ਕੀ ਕਿੰਤੂ ਪਰੰਤੂ ਹੋ ਰਿਹਾ?
ਦੇਖੋ ਜੀ, ਪ੍ਰਤਾਪ ਸਿੰਘ ਬਾਜਵਾ ਨੇ ਤੇ ਕੁਝ ਹੋਰ ਨੇਤਾਵਾਂ ਨੇ ਅੱਜ ਇਸ ਗੱਲ ਦਾ ਮੁੱਦਾ ਚੁੱਕਿਆ ਕਿ ਪਿਛਲੇ ਸਾਲ 15 ਅਗਸਤ ਦੇ ਮੌਕੇ ਪਟਿਆਲਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅਗਲੇ ਸਾਲ, ਯਾਨੀ ਕਿ ਅੱਜ, ਯਾਨੀ ਕਿ 15 ਅਗਸਤ 2024 ਤੱਕ ਪੰਜਾਬ ਦੇ ਵਿੱਚੋਂ ਨਸ਼ਾ ਅਸੀਂ ਮੁਕੰਮਲ ਖਤਮ ਕਰ ਦਿਆਂਗੇ, ਪੰਜਾਬ ਦੇ ਵਿੱਚੋਂ ਚਿੱਟਾ ਅਸੀਂ ਬਿਲਕੁਲ ਖਤਮ ਕਰ ਦਿਆਂਗੇ। ਪਰ ਇਹਨਾਂ ਨੇ ਅੱਜ ਤੱਕ 365 ਦਿਨਾਂ ਦੇ ਵਿੱਚ ਕਿੰਨਾ ਕੀਤਾ? ਉਹ ਕਹਿੰਦੇ ਜੀ ਪੰਜਾਬ ਦੇ ਲੋਕਾਂ ਨੂੰ ਉੱਤਰ ਦੇਣ। ਉਹ ਕਹਿੰਦੇ ਓਵਰਡੋਜ਼ ਦੇ ਕਰਕੇ ਹਰ ਰੋਜ਼ ਮੁੰਡੇ ਮਰ ਰਹੇ ਆ, ਓਵਰਡੋਜ਼ ਦੇ ਕਰਕੇ ਲਗਾਤਾਰ ਮੌਤਾਂ ਦੀਆਂ ਖਬਰਾਂ ਆਉਂਦੀਆਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੰਜਾਬ ਦੀ ਸਰਕਾਰ ਦੇ ਵੱਲੋਂ ਲੋਕਾਂ ਨਾਲ ਕੀਤੇ ਗਏ ਵਾਅਦੇ ਵਫਾ ਨਹੀਂ ਕੀਤੇ ਗਏ ਤੇ ਇਹਨਾਂ ਦੇ ਵੱਲੋਂ ਧੱਕਾ ਤੇ ਧੋਖਾ ਕੀਤਾ ਗਿਆ ਜੀ।
ਈਸੜੂ 'ਚ ਕੋਈ ਨਵੀਂ ਲਾਇਬ੍ਰੇਰੀ ਖੁੱਲ੍ਹੀ ਆ?
ਹਾਂ ਬਿਲਕੁਲ ਜੀ, ਗੋਆ ਦੇ ਮਹਾਨ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਸ਼ਰਧਾ ਦੇ ਫੁੱਲ ਅੱਜ ਈਸੜੂ ਦੇ ਵਿੱਚ ਭੇਟ ਕੀਤੇ ਗਏ ਆ ਤੇ ਅੱਜ ਉੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਤੇ ਜਾ ਕੇ ਤੇ ਇੱਕ ਵੱਡੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਹਰ ਹਲਕੇ ਦੇ ਵਿੱਚ ਕਈ ਕਈ ਲਾਇਬ੍ਰੇਰੀਆਂ ਖੋਲ੍ਹਣ ਦੀ ਯੋਜਨਾ ਬਣਾਈ ਬੈਠੇ ਹਾਂ। ਅਗਲੀ ਗੱਲ ਇਹ ਹੈ ਜੀ ਕਿ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਵੀ ਉੱਥੇ ਵੱਡਾ ਇਕੱਠ ਕੀਤਾ ਗਿਆ। ਉਹਨਾਂ ਨੇ ਅੱਜ ਸ਼ਕਤੀ ਪ੍ਰਦਰਸ਼ਨ ਕੀਤਾ ਇੱਕ ਤਰੀਕੇ ਦੇ ਨਾਲ। ਉਹ ਕਹਿੰਦੇ ਦੇਖੋ ਜੀ, ਅਕਾਲੀ ਦਲ ਦੇ ਵਿੱਚ ਬਹੁਤ ਸਾਰੇ ਫੁੱਟ ਪਾਉਣ ਵਾਲੇ ਲੋਕ ਆਏ ਤੇ ਆਉਂਦੇ ਰਹਿਣਗੇ, ਪਰ ਅਕਾਲੀ ਦਲ ਦਾ ਕੁਝ ਨਹੀਂ ਵਿਗੜਦਾ ਜੀ।
ਮੈਡਲ ਵਾਲੀ ਪਟੀਸ਼ਨ ਦਾ ਖਾਰਜ ਹੋਣਾ, ਕੀ ਖਬਰ ਹੈ ਇਹ?
ਦੇਖੋ ਜੀ, ਇੱਕ ਤਾਂ ਜਾਣਕਾਰੀ ਇਹ ਹੈ ਵੀ ਕੱਲ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਵਿਨੇਸ਼ ਫੋਗਾਟ ਦੀ ਮੈਡਲ ਵਾਲੀ ਪਟੀਸ਼ਨ ਵੀ ਮੈਨੂੰ ਚਾਂਦੀ ਦਾ ਮੈਡਲ ਦਿੱਤਾ ਜਾਵੇ, ਉਹ ਪਟੀਸ਼ਨ ਆ ਜਿਹੜੀ ਉਹ ਅੰਤਰਰਾਸ਼ਟਰੀ ਖੇਡ ਅਦਾਲਤ ਦੇ ਵੱਲੋਂ, ਜਿਹਨੂੰ ਅਸੀਂ Court of Arbitration for Sports CAS ਕਹਿੰਦੇ ਆ, ਇਹਨੇ ਖਾਰਜ ਕਰ ਦਿੱਤੀ ਸੀ ਤੇ ਹੁਣ ਦੁਬਾਰਾ ਇੱਕ ਵਾਰੀ ਫਿਰ ਵਿਨੇਸ਼ ਫੋਗਾਟ ਨੇ ਇੱਥੇ ਪਟੀਸ਼ਨ ਪਾਈ ਆ। ਇਹਦੇ ਉੱਤੇ ਹੁਣ ਦੇਖਦੇ ਵੀ ਕਦੋਂ ਸੁਣਵਾਈ ਹੁੰਦੀ ਹੈ, ਪਰ ਵਿੱਚੇ ਖਬਰਾਂ ਆ ਰਹੀਆਂ ਜੀ ਕਿ 17 ਅਗਸਤ ਨੂੰ ਵਿਨੇਸ਼ ਫੋਗਾਟ ਨੇ ਭਾਰਤ ਪਰਤ ਆਉਣਾ। ਪਰ ਅੱਜ ਪਤਾ ਲੱਗਾ ਜੀ ਕਿ ਵਿਨੇਸ਼ ਫੋਗਾਟ ਦੇ ਵੱਲੋਂ ਆਪਣੇ Instagram ਅਕਾਊਂਟ ਦੇ ਉੱਤੇ ਮੈਟ ਦੇ ਉੱਤੇ ਰੋਂਦਿਆਂ ਹੋਇਆਂ ਵਾਲੀ ਫੋਟੋ ਪਾਈ ਆ ਤੇ ਫੋਟੋ ਦੇ ਵਿੱਚ ਇੱਕ ਗੀਤ ਦੇ ਬੋਲ ਲਿਖੇ ਆ ਜਿਹੜੇ ਉਹਦੇ ਜਜ਼ਬਾਤ ਦੀ ਤਰਜਮਾਨੀ ਕਰਦੇ ਆ ਕਿ ਮੇਰੀ ਬਾਰੀ ਤੇ ਲੱਗਦਾ ਤੂੰ ਰੱਬਾ ਸੁੱਤਾ ਰਹਿ ਗਿਆ। ਮਤਲਬ ਉਹਦੇ ਮਨ ਦੇ ਵਿੱਚ ਇਹ ਭਾਵਨਾ ਵੀ ਜਦੋਂ ਮੇਰਾ ਮੈਡਲ ਨੂੰ ਹੱਥ ਪੈਣ ਲੱਗਾ, ਰੱਬਾ ਤੂੰ ਉਦੋਂ ਸੁੱਤਾ ਰਹਿ ਗਿਆ।
ਇਹ ਵਿਨੇਸ਼ ਫੋਗਟ ਦੇ ਚਾਚੇ ਦਾ ਵੀ ਕੋਈ ਰੋਲ ਆ ਵਿੱਚ? ਕੁਝ ਖਬਰਾਂ ਇਹੋ ਜਿਹੀਆਂ ਆ ਰਹੀਆਂ।
ਨਹੀਂ ਜੀ, ਇਹਦੇ ਵਿੱਚ ਦੇਖੋ ਜਿਹੜਾ ਤਾਇਆ ਨਾ ਮਹਾਵੀਰ ਸਿੰਘ ਫੋਗਾਟ, ਮਹਾਵੀਰ ਫੋਗਾਟ, ਉਹ ਤਾਂ ਹਾਂਜੀ, ਉਹ ਜਿਹੜਾ ਤਾਇਆ ਉਹਦੇ ਵੱਲੋਂ ਤਾਂ ਹਮੇਸ਼ਾ ਇਹ ਗੱਲ ਕਹੀ ਗਈ ਹੈ ਕਿ ਮੇਰੀ ਬੱਚੀ ਨੇ ਬਹੁਤ ਵੱਡੀ ਮਿਹਨਤ ਕੀਤੀ ਹੈ।
ਤਾਇਆ, ਹਾਂ ਹਾਂ।
ਜਿਸ ਦਿਨ ਵਿਨੇਸ਼ ਫੋਗਾਟ ਨੇ ਇਹ ਗੱਲ ਕਹੀ ਸੀ ਕਿ ਮੈਂ ਭਾਈ ਕੁਸ਼ਤੀ ਤੋਂ ਸੰਨਿਆਸ ਲੈਣੀ ਆ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਪਿਛਲੇ 3 ਦਹਾਕਿਆਂ ਤੋਂ ਮਿਹਨਤ ਕਰ ਤੇ ਕਰਵਾ ਰਿਹਾ ਵੀ ਫੋਗਾਟ ਫੈਮਿਲੀ ਦੇ ਵਿੱਚ, ਹਰਿਆਣੇ ਦੇ ਵਿੱਚ ਰੈਸਲਿੰਗ ਦੇ ਵਿੱਚ ਇਸ ਤਰੀਕੇ ਦੇ ਨਾਲ ਮੈਡਲ ਆਊਗਾ ਤੇ ਮੇਰੀ ਭਤੀਜੀ ਦੇ ਵੱਲੋਂ ਜਜ਼ਬਾਤੀ ਹੋ ਕੇ ਕਾਹਲੀ ਦੇ ਵਿੱਚ ਇਹ ਫੈਸਲਾ ਕਰ ਲਿਆ ਗਿਆ। ਮੈਂ ਤਾਂ ਇਸ ਗੱਲ ਦੇ ਲਈ ਵੀ ਮਾਨਸਿਕ ਤੌਰ ਤੇ ਤਿਆਰ ਹਾਂ ਕਿ 2028 ਦੇ ਵਿੱਚ ਲਾਸ ਐਂਜਲਸ ਦੇ ਵਿੱਚ ਹੋਣੀਆਂ ਓਲੰਪਿਕ ਖੇਡਾਂ, ਅਸੀਂ ਉੱਥੇ ਮੈਡਲ ਜਿੱਤ ਲਾਂਗੇ। ਮਤਲਬ ਉਹ ਤਾਂ ਇਹ ਹੈ ਜੀ ਕਿ ਬੰਦੇ ਸਰਗਰਮ ਵੀ ਆ, ਚੰਗੇ ਵੀ ਆ, ਸਮਰਪਿਤ ਵੀ ਆ।
ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਅੱਜ ਫਿਰ ਕਈ ਥਾਵਾਂ ਦੇ ਉੱਤੇ ਕਣੀਆਂ ਪੈ ਗਈਆਂ ਜੀ, ਪਰ ਇੰਨੀਆਂ ਨਹੀਂ ਪਈਆਂ ਵੀ ਆਪਾਂ ਕਹਿ ਦਈਏ ਵੀ ਪੰਜਾਬ ਦੇ ਵਿੱਚ ਹਨੇਰੀ ਆ ਗਈ ਮੀਂਹ ਦੀ। ਪਰ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 48 ਘੰਟੇ ਦੇ ਵਿੱਚ ਬੱਦਲਵਾਈ ਰਹਿਣੀ ਹੈ, ਕੁਝ ਥਾਵਾਂ ਤੇ ਮੀਂਹ ਫੇਰ ਪੈ ਸਕਦਾ ਜੀ।
Swarn Singh Tehna ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ।
Red FM.